ਸਿਰਫ ਅੰਮ੍ਰਿਤ ਵੇਲੇ ਉੱਠ ਕੇ ਅੱਧਾ ਘੰਟਾ ਵੀਹ ਮਿੰਟ ਜੋ ਪੂਰੀ ਸਾਵਧਾਨੀ ਤੇ ਇਕਾਗਰਤਾ ਨਾਲ ਜਪ ਸਕੇ, ਕਲਗੀਧਰ ਤੇ ਕਹਿੰਦੇ ਜੇ ਇੱਕ ਸੈਕਿੰਡ ਵੀ ਜਪ ਸਕੇ ਤੇ ਖੇਡ ਬਣ ਸਕਦੀ ਹੈ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾਨ। ਨਿਰਵਾਣ ਕੀਰਤਨ ਕਾ ਓ ਕਰ ਤੇਖਾ, ਨਿਮਖ ਸਿਮਰਤ ਜਿਤ ਛੂਟੇ। ਨਿਰਵਾਣ ਅਡੋਲ ਹੋ ਕੇ ਉਸ ਪ੍ਰਭੂ ਦੀ ਕੀਰਤੀ ਗਾਇਨ ਕਰੋ, ਇੱਕ ਨਿਮਖ ਇੱਕ ਸੈਕਿੰਡ ਦੇ ਖੇਡ ਬਣ ਜਾਏਗੀ, ਇੱਕ ਸੈਕਿੰਡ ਦੇ ਸਿਰਫ ਜਪ ਕਰੋ। ਔਰ ਅੰਮ੍ਰਿਤ ਵੇਲੇ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਹਰ ਧਨ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਜਪੀਏ ਕਿਵੇਂ, ਇਹ ਵੀ ਗੁਰੂ ਨਾਨਕ ਨੇ ਸਿਖਾਉਂਦੇ। ਰਸਨਾ ਨਾਮ ਜਪੋ ਸਭ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਰਸਨਾ ਨਾਲ ਜਪੋ, ਬਸ ਸਿਰਫ ਵਾਹਿਗੁਰੂ ਵਾਹਿਗੁਰੂ ਕਰੀਏ। ਵਾਹਿਗੁਰੂ ਤੇ ਇੱਕ ਧੁਨ ਹੈ, ਇਹਦੇ ਸੁਰਤ ਨੂੰ ਜੋੜੋ, ਧਿਆਨ ਨੂੰ ਜੋੜੋ, ਇਕਾਗਰਤਾ, ਸਾਵਧਾਨੀ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਕਿੱਥੇ ਧਿਆਨ ਜੋੜੀਏ? ਧੁਨ ਦੇ। ਜੇ ਧਿਆਨ ਕਿਸੇ ਹੋਰ ਪਾਸੇ ਜੋੜਿਆ, ਧੁਨ ਅਲਾਪਣ ਦੀ ਲੋੜ ਕੀ, ਸ਼ਬਦ ਅਲਾਪਣ ਦੀ ਲੋੜ ਕੀ ਹੈ? ਸ਼ਬਦ ਦੇ ਧਿਆਨ। ਤੋ ਸ਼ਬਦ ਗੁਰੂ ਹੈ, ਸੁਰਤ ਚੇਲਾ ਹੈ, ਧਿਆਨ ਹੀ ਚੇਲਾ ਹੈ, ਧਿਆਨ ਹੀ ਸਿੱਖ ਹੈ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਜੈਸੇ ਧਿਆਨ ਧੁਨ ਵਿੱਚ ਜੁੜ ਗਿਆ, ਇਹ ਧੁਨ ਅਨਾਹਤ ਪਰਮਾਤਮਾ ਤੋਂ ਆਈ, ਪਰਮਾਤਮਾ ਬਣਾ ਦੇਗੀ, ਧੁਨ ਹੀ ਪਰਮਾਤਮਾ ਬਣਾ ਦੇਗੀ। ਅਗਰ ਮਨੁੱਖ ਧੁਨ ਦੇ ਲੀਨ ਹੋ ਜਾਏ, ਅਗਰ ਸੁਰਤ ਧੁਨ ਦੇ ਲੀਨ ਹੋ ਜਾਏ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਅਕਥ ਦੀ ਕਹਾਣੀ ਜਾਣ ਲਈ, ਅਕਥ ਨੂੰ ਉਸਨੇ ਸਮਝ ਲਿਆ, ਨਿਰਾ ਸਮਝ ਹੀ ਨਹੀਂ ਲਿਆ, ਅਕਥ ਦੇ ਚ ਲੀਨ ਹੋ ਗਿਆ, ਗੋਬਿੰਦ ਦਾ ਰੂਪ ਹੋ ਗਿਆ। ਜੀਵਨ ਵਿੱਚ ਕੁਝ ਵੀ ਮਿਲਿਆ, ਇਹ ਸਭ ਰਸਤੇ ਦੇ ਪੜਾਅ ਨੇ। ਜਿਤਨੇ ਚਿਰ ਤੱਕ ਗੋਬਿੰਦ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਪਰ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਸ਼ੂਆਂ ਦੇ ਵੀ ਬੱਚੇ ਹੁੰਦੇ ਨੇ, ਪਸ਼ੂਆਂ ਵੀ ਖੁੱਡਾਂ ਤੇ ਘੋਂਸਲੇ ਬਣਾਉਂਦੇ ਨੇ, ਪਸ਼ੂ ਵੀ ਰਿਜ਼ਕ ਦੀ ਤਲਾਸ਼ ਕਰਦੇ ਨੇ, ਉਹਨਾਂ ਦੇ ਵੀ ਆਪਣੇ ਸੁੱਖ ਦੁੱਖ ਹੁੰਦੇ ਨੇ, ਕਾਮ ਕ੍ਰੋਧ ਉਹਨਾਂ ਦੇ ਅੰਦਰ ਵੀ ਪੈਦਾ ਹੁੰਦਾ ਹੈ। ਗਰਜ਼ ਕੇ ਸਾਰੀ ਕਿਰਿਆਵਾਂ ਪਸ਼ੂ ਤੇ ਮਨੁੱਖ ਦੀ ਇੱਕੋ ਨੇ, ਪਰ ਇੱਕ ਅਵਸਰ ਜਿਹੜਾ ਮਨੁੱਖ ਨੂੰ ਮਿਲਿਆ ਪਸ਼ੂਆਂ ਨੂੰ ਨਹੀਂ ਹੈ। ਉਹ ਕਿਹੜਾ ਅਵਸਰ? ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੀ ਤੇਰੀ ਬਰੀਆ। ਪਸ਼ੂ ਨੇ ਅਗਰ ਗੋਬਿੰਦ ਨੂੰ ਮਿਲਣਾ ਹੈ ਤਾਂ ਮਨੁੱਖ ਹੋਣਾ ਪਏਗਾ।
ਦੂਸਰਾ, ਅਗਰ ਦੇਵਤੇ ਨੇ ਵੀ ਮਿਲਣਾ ਹੈ ਤਾਂ ਮਨੁੱਖ ਹੋਣਾ ਪਏਗਾ। ਪਸ਼ੂ ਕੋਲ ਤਨ ਹੈ, ਮਨ ਨਹੀਂ ਹੈ। ਦੇਵਤੇ ਕੋਲ ਮਨ ਹੈ, ਤਨ ਨਹੀਂ ਹੈ। ਇੱਕ ਨੂੰ ਵਿਕਸਿਤ ਮਨ ਚਾਹੀਏ ਤਾਂ ਗੋਬਿੰਦ ਨਾਲ ਮਿਲ ਸਕੇਗਾ, ਸਾਧਨਾ ਕਰੇ। ਇੱਕ ਨੂੰ ਮਨੁੱਖੀ ਤਨ ਚਾਹੀਏ ਤਾਂ ਸਾਧਨਾ ਕਰਕੇ ਲੀਨ ਹੋ ਸਕੇ, ਜੋ ਥੋੜੀ ਬਹੁਤ ਕਮੀ ਰਹਿੰਦੀ। ਜੈਸੇ ਚੰਗੇ ਮਾੜੇ ਮਨੁੱਖ ਹੁੰਦੇ ਨੇ, ਚੰਗੀਆਂ ਮਾੜੀਆਂ ਰੂਹਾਂ ਹੁੰਦੀਆਂ ਨੇ। ਬਹੁਤ ਚੰਗੀ ਰੂਹ, ਬਹੁਤ ਮਾੜੀ ਰੂਹ ਕਾਫੀ ਲੰਬੇ ਸਮੇਂ ਤੱਕ ਭਟਕਦੀ ਹੈ। ਆਮ ਸਾਧਾਰਨ ਰੂਹ ਨਾ ਬਹੁਤ ਚੰਗੀ ਹੈ ਨਾ ਬਹੁਤ ਮਾੜੀ ਹੈ, ਤੇਰਾਂ ਚੌਦਾਂ ਚਾਲੀ ਦਿਨਾਂ ਦੇ ਅੰਦਰ ਅੰਦਰ ਕਿਧਰੇ ਨਾ ਕਿਧਰੇ ਗਰਭ ਵਿੱਚ ਪ੍ਰਵੇਸ਼ ਕਰ ਲੈਂਦੀ ਹੈ। ਜਿਸ ਦੇ ਸੰਸਕਾਰ ਮਾਂ ਦੇ ਸੰਸਕਾਰਾਂ ਨਾਲ ਮੇਲ ਖਾਂਦੇ ਹੋਣ, ਜਨਮ ਹੋ ਜਾਂਦਾ ਹੈ। ਪਰ ਜਿਸ ਤਰ੍ਹਾਂ ਦੇ ਸੰਸਕਾਰ ਹਨ ਉਸ ਜੀਵ ਦੇ, ਉਸ ਰੂਹ ਦੇ, ਉਸ ਤਰ੍ਹਾਂ ਦੀ ਮਾਂ ਨਹੀਂ ਮਿਲ ਰਹੀ। ਖਾਸ ਕਰਕੇ ਦੇਵਤੇ ਨੂੰ ਨਹੀਂ ਮਿਲੇਗੀ। ਦੇਵਤੇ ਦਾ ਮਤਲਬ ਜਿੱਥੇ ਗਿਆਨ ਹੈ, ਲੇਕਿਨ ਕੁਝ ਕਮੀ ਰਹਿ ਗਈ ਸਾਧਨਾ ਦੇ। ਜਿਵੇਂ ਸੌ ਮੀਲ ਦਾ ਰਸਤਾ ਹੋਵੇ, ਨੱਬੇ ਮੀਲ ਦੀ ਵਾਟ ਤੇ ਤੈਅ ਕੀਤੀ। ਐਸੇ ਮਨੁੱਖ ਨੂੰ ਅਗਰ ਉਹ ਦੂਜਾ ਜਨਮ ਵੀ ਜੈਸੇ ਹੋਵੇਗਾ, ਪਿਛਲਾ ਜਨਮ ਯਾਦ ਰਹਿੰਦਾ ਹੈ, ਕਿਤਨੇ ਸਮੇਂ ਤੱਕ ਭਟਕਿਆ ਇਹ ਵੀ ਯਾਦ ਰਹਿੰਦਾ। ਕਬੀਰ ਕਹਿ ਰਹੇ ਨੇ, ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਏ। ਐ ਮੇਰੇ ਪ੍ਰਭੂ, ਮੈਂ ਪਿਛਲੇ ਜਨਮ ਵੀ ਤੇਰਾ ਸੇਵਕ ਸੀ, ਤੇਰੇ ਤੱਕ ਨਹੀਂ ਪਹੁੰਚ ਸਕਿਆ, ਕਮੀ ਰਹਿ ਗਈ, ਅਦ ਕੀ ਪੂਰੀ ਕਰਨੀ। ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭੌਜਲ, ਅਦ ਕੀ ਬਖਸ਼ਿਸ਼ ਕਰੇ, ਅਦ ਕੀ ਇਹ ਅਵਸਰ ਮੇਰਾ ਜਾਂਦਾ ਨਾ ਰਹੇ। ਸ਼ਮਸ ਤਬਰੇਜ਼ ਨੇ ਤੇ ਆਪਣੀਆਂ ਨੌ ਮਾਵਾਂ ਦੇ ਨਾਂ ਵੀ ਲਿਖੇ ਨੇ, ਪਤਾ ਨਹੀਂ ਦੂਜਾ ਆਉਣਾ ਕਿ ਨਹੀਂ ਆਉਣਾ। ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ, ਹਰ ਜਪਦਿਆਂ ਖਿੰਨ ਢਿਲ ਨਾ ਕੀਜੀਏ ਮੇਰੀ ਜਿੰਦੜੀਏ, ਮਤ ਸਾਹ ਆਵੇ ਕੇ ਨਾ ਆਵੇ ਰਾਮ। ਇਹ ਜਿਹੜਾ ਸਾਹ ਮੂੰਹ ਵਿੱਚ ਹੈ, ਇਸੇ ਦੇ ਭਰੋਸੇ, ਸਾਨੂੰ ਦੂਜੇ ਸਾਹ ਦਾ ਭਰੋਸਾ ਹੀ ਕੋਈ ਨਹੀਂ ਆਉਣਾ ਕਿ ਨਹੀਂ। ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ, ਐਸਾ ਮਨੁੱਖ ਹਰ ਵਕਤ ਸਾਵਧਾਨ ਹੋਵੇਗਾ। ਮੌਤ ਦਾ ਖਤਰਾ ਸਿਰ ਤੇ ਮੰਡਲਾਂਦਾ ਦੇਖ ਕੇ ਕਿਸੇ ਦੇ ਅੰਦਰ ਲੋਭ ਨਹੀਂ ਰਹਿ ਜਾਂਦਾ, ਵੈਰ ਵਿਰੋਧ ਨਹੀਂ ਰਹਿ ਜਾਂਦਾ। ਥੋੜੀ ਜਿਹੀ ਝਲਕ ਮਨੁੱਖ ਨੂੰ ਸ਼ਮਸ਼ਾਨ ਘਾਟ ਦੇ ਉੱਤੇ ਮਿਲ ਜਾਂਦੀ ਹੈ, ਜਦ ਆਪਣੀ ਕਿਸੇ ਅਜ਼ੀਜ਼ ਸੰਬੰਧੀ ਪ੍ਰਾਣਾਂ ਤੋਂ ਪਿਆਰੇ ਨੂੰ ਆਪਣੇ ਹੀ ਮੋਢੇ ਤੇ ਚੁੱਕ ਕੇ ਲੈ ਜਾਂਦਾ ਹੈ, ਆਪਣੀ ਹੱਥੀਂ ਅੱਗ ਦਿੰਦਾ ਹੈ, ਹਿਰਦੇ 'ਚ ਕੋਈ ਵੈਰ ਵਿਰੋਧ ਨਹੀਂ, ਹਿਰਦਾ ਬੈਰਾਗ ਨਾਲ ਭਰਿਆ, ਹਿਰਦਾ ਸ਼ੁੱਧ ਹੋਇਆ। ਲੱਖਾਂ ਜਪਜੀ ਸਾਹਿਬ ਦੇ ਪਾਠ ਕੀਤੇ, ਹਿਰਦਾ ਸ਼ੁੱਧ ਨਾ ਹੋਇਆ। ਅੱਜ ਸ਼ੁੱਧ ਹੋ ਗਿਆ। ਕਿਉਂ? ਅੱਜ ਮਨ ਸਾਵਧਾਨ ਹੈ, ਇਕਾਗਰ ਹੈ। ਕਿਉਂ? ਮੌਤ ਸਾਹਮਣੇ ਖੜੀ ਹੈ।
ਮਨੁੱਖ ਪਰਮਾਤਮਾ ਦੇ ਗਿਆਨ ਕਰਕੇ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ, ਮੌਤ ਦੇ ਗਿਆਨ ਕਰਕੇ ਚੱਲਦਾ ਹੈ। ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ ਪਰਮਾਤਮਾ ਨੂੰ ਬਾਅਦ ਵਿੱਚ ਕਬੂਲ ਕਰੀਂ, ਪਹਿਲਾ ਮਰਨ ਕਬੂਲ, ਇਹਨੂੰ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨ ਕਾ ਸੋ ਆਓ ਹਮਾਰੇ। ਸ਼ਰਤ ਲਾ ਦਿੱਤੀ ਸਿੱਧੀ, ਪਹਿਲਾ ਮਰਨ ਕਬੂਲ, ਇਹਨੂੰ ਪਹਿਲੇ ਕਬੂਲ ਕਰ, ਕਿਉਂਕਿ ਇਸ ਤੋਂ ਬਿਨਾਂ ਤੂੰ ਸਾਵਧਾਨ ਨਹੀਂ ਹੋਏਗਾ, ਇਸ ਤੋਂ ਬਿਨਾਂ ਇਕਾਗਰ ਨਹੀਂ ਹੋਏਗਾ। ਮਿਲਦੇ ਨੇ ਚਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ ਵੀ ਚਿਹਰੇ ਦੇ ਉੱਤੇ ਤੇ ਇੱਕ ਪੰਕਤੀ ਦੀ ਝਲਕ ਵੀ ਨਹੀਂ ਮਿਲਦੀ ਪਈ, ਤੇਰੇ ਵਿਵਹਾਰ ਦੇ ਉੱਤੇ ਇੱਕ ਪੰਕਤੀ ਦੀ ਵੀ ਝਲਕ ਨਹੀਂ ਪਈ ਮਿਲਦੀ। ਕੀ ਇਹ ਚਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ? ਬਿਨਾਂ ਸਾਵਧਾਨੀ ਤੋਂ, ਬਿਨਾਂ ਇਕਾਗਰਤਾ ਤੋਂ ਪਾਠ ਅੰਦਰ ਨਹੀਂ ਲਿਖਿਆ ਜਾਂਦਾ। ਪੁੰਨੀ ਪਾਪੀ ਆਖਣ ਨਾ ਹੈ, ਕਰ ਕਰ ਕਰਨਾ ਲਿਖ ਲੈ ਜਾ। ਜਿਸ ਕਰਮ ਵਿੱਚ ਮਨ ਨਹੀਂ ਆਉਂਦਾ, ਸ਼ਾਮਲ ਨਹੀਂ, ਉਹਦੇ ਸੰਸਕਾਰ ਨਹੀਂ ਬਣਦੇ। ਤੇ ਮਨ ਉਸੇ ਕਰਮ ਦੇ ਸ਼ਾਮਲ ਹੁੰਦਾ ਜਿਹਦੇ 'ਚ ਖਤਰਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਇਹ ਖਤਰਾ ਤੇ ਹਰ ਵਕਤ ਬਣਿਆ ਹੈ, ਮੌਤ ਮੌਤ ਹੀ ਖਤਰਾ ਹੈ, ਹੋਰ ਕੀ ਖਤਰਾ। ਤੇ ਮਹਾਰਾਜ ਕਹਿੰਦੇ ਨੇ ਇਸ ਖਤਰੇ ਨੂੰ ਪਹਿਲੇ ਕਬੂਲ ਕਰ ਤਾਂ ਕਿ ਤੂੰ ਸਾਵਧਾਨ ਹੋ ਸਕੇ। ਪਹਿਲਾ ਮਰਨ ਕਬੂਲ। ਜ਼ਿੰਦਗੀ ਭਰ ਤੇ ਮਨੁੱਖ ਜਨਮ ਦਿਨ ਪਿਆ ਮਨਾਉਂਦਾ, ਕੌਣ ਮਰਨ ਦਿਨ ਮਨਾਉਂਦਾ? ਇਸ ਦਾ ਮਤਲਬ ਸਾਵਧਾਨੀ ਨਹੀਂ ਹੋਵੇਗੀ, ਇਕਾਗਰਤਾ ਨਹੀਂ ਬਣੇਗੀ, ਉਹ ਪਰਮ ਆਨੰਦ ਨਹੀਂ ਪ੍ਰਾਪਤ ਹੋਵੇਗਾ। ਇਹੀ ਕਾਰਨ ਹੈ ਕੋਈ ਕਰੋੜਾਂ 'ਚ ਇੱਕ ਅੱਧ ਭਗਤ ਹੁੰਦਾ ਹੈ। ਹਰ ਸ਼ਹਿਰ ਵਿੱਚ ਚੋਟੀ ਦੇ ਵਪਾਰੀ ਮਿਲ ਜਾਣਗੇ, ਇੰਜੀਨੀਅਰ ਮਿਲ ਜਾਣਗੇ, ਸਾਇੰਟਿਸਟ ਮਿਲ ਜਾਣਗੇ, ਲਾਇਰ ਮਿਲ ਜਾਣਗੇ, ਡਾਕਟਰ ਮਿਲ ਜਾਣਗੇ, ਧਨਵਾਨ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਹੁੰਦਾ। ਹਰ ਸ਼ਹਿਰ ਵਿੱਚ ਅੱਛੇ ਤੋਂ ਅੱਛੇ ਰਾਜਨੀਤਿਕ ਮਿਲ ਜਾਣਗੇ, ਇੰਜੀਨੀਅਰ ਮਿਲ ਜਾਣਗੇ, ਡਾਕਟਰ ਮਿਲ ਜਾਣਗੇ, ਕਾਰੋਬਾਰੀ ਮਿਲ ਜਾਣਗੇ, ਧਨਵਾਨ ਮਿਲ ਜਾਣਗੇ, ਹਰ ਸ਼ਹਿਰ ਵਿੱਚ ਭਗਤ ਨਹੀਂ ਹੁੰਦੇ। ਧਨਵਾਨ ਹਰ ਸ਼ਹਿਰ ਦੇ ਆਉਂਦੇ ਨੇ, ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਆਉਂਦਾ। ਇੰਜੀਨੀਅਰ, ਡਾਕਟਰ ਹਰ ਸ਼ਹਿਰ ਦੇ ਆਉਂਦੇ ਨੇ, ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਆਉਂਦਾ। ਕਾਰਨ ਭਗਤ ਮੌਤ ਦੇ ਗਿਆਨ ਤੋਂ ਬਿਨਾਂ, ਮੌਤ ਦੀ ਮਨੌਤ ਤੋਂ ਬਿਨਾਂ ਕੋਈ ਭਗਤ ਬਣ ਹੀ ਨਹੀਂ ਸਕਦਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਘਟਨਾ ਮੈਨੂੰ ਚੇਤੇ ਆ ਜਾਂਦੀ ਹੈ। ਪੰਜਾਬ ਦੇ ਇੱਕ ਚੰਗੇ ਤਗੜੇ ਕਸਬੇ ਵਿੱਚ ਭਾਦਰੋਂ ਦੀ ਸੰਗਰਾਂਦ ਦਾ ਦਿਹਾੜਾ ਸੀ ਤੇ ਮੈਨੂੰ ਹੁਕਮ ਹੋਇਆ ਤੁਸੀਂ ਸੰਗਰਾਂਦ ਦੀ ਕਥਾ ਕਰੋ ਭਾਦਰੋਂ ਦੇ ਮਹੀਨੇ ਦੀ।
ਫਿਰ ਮੈਂ ਉਹ ਕਥਾ ਆਰੰਭ ਕੀਤੀ, ਉਸ ਵਿੱਚ ਇੱਕ ਪੰਕਤੀ ਆ ਜਾਂਦੀ ਹੈ, ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ। ਅੰਤਿਮ ਸਵਾਸ ਜਦ ਨਿਕਲਦਾ ਹੈ ਨਾਭੀ ਤੋਂ, ਆਖਰੀ ਪ੍ਰਾਣ, ਤਾਂ ਮਨੁੱਖ ਦੀਆਂ ਮੁੱਠੀਆਂ ਬੰਦ ਹੁੰਦੀਆਂ, ਕੰਬੜੀ ਛਿੜ ਜਾਂਦੀ ਹੈ, ਦੰਦੀਆਂ ਵੱਜਦੀਆਂ ਨੇ। ਸਿਆਣੇ ਫਿਰ ਕਹਿ ਦਿੰਦੇ ਨੇ ਪ੍ਰਾਣ ਗਏ, ਗਿਆ ਆਖਰੀ ਪ੍ਰਾਣ, ਤੇ ਮਨੁੱਖ ਰੁਖਸਤ ਹੋਇਆ। ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ। ਇੱਕ ਘੰਟੇ ਦੀ ਕਵਿਤਾ ਦੇ ਚਾਲੀ ਮਿੰਟ ਤੇ ਮੈਂ ਇਸ ਪੰਕਤੀ ਦੇ ਲਾਏ, ਵੀਹ ਮਿੰਟ ਬਾਕੀ ਸਾਰੀਆਂ ਪੰਕਤੀਆਂ। ਸਮਾਪਤੀ ਤੇ ਜਿਉਂ ਮੈਂ ਬਾਹਰ ਆਇਆ ਨਾ, ਪੰਜ ਸੱਤ ਬੀਬੀਆਂ ਨੇ ਤੇ ਪੰਜ ਸੱਤ ਵੀਰਾਂ ਨੇ ਮੈਨੂੰ ਘੇਰ ਲਿਆ। ਕਹਿਣ ਲੱਗੇ ਭਾਗਾਂ ਭਰਾ ਭਾਦੋਂ ਦੀ ਸੰਗਰਾਂਦ ਦਾ ਦਿਹਾੜਾ ਸੀ, ਤੁਸੀਂ ਸੱਤਿਆਨਾਸ਼ ਕਰ ਦਿੱਤਾ, ਮੌਤ ਦਾ ਰੂਪ ਸਾਹਮਣੇ ਦਿਖਾ ਕੇ। ਭਾਗਾਂ ਭਰੀ ਸੰਗਰਾਂਦ ਦਾ ਦਿਹਾੜਾ ਸੀ। ਲੋਕਾਂ ਦੀ ਤੇ ਸੋਚ ਨਹੀਂ ਇਹ ਬੰਦੇ ਭਗਤ ਹੋ ਸਕਦੇ ਨੇ, ਇਹ ਮਨੁੱਖ ਨਾਮ ਜਪਣ ਲੱਗਿਆਂ ਸਾਵਧਾਨ ਹੋ ਸਕਦੇ ਨੇ। ਜੀਵਨ ਦੀ ਇਤਨੀ ਪਰਬਲ ਲਾਲਸਾ ਨਹੀਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੜਾ, ਇਤਿਹਾਸ ਹੀ ਛੱਡ ਦੇ। ਬੜੀ ਕਠੋਰ ਗੱਲ, ਕਠਨ ਗੱਲ। ਹੋਏ ਸਭਨ ਕੀ ਰੇਨਕਾ ਤੋ ਆਓ ਹਮਾਰੇ ਪਾਸ। ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾ, ਮੇਰੇ ਕੋਲ ਆਉਣਾ ਤੈਨੂੰ ਨਸੀਬ ਹੋ ਜਾਏਗਾ, ਤੂੰ ਮੇਰੇ ਤੱਕ ਪਹੁੰਚ ਜਾਏਗਾ, ਉਂਝ ਨਹੀਂ ਪਹੁੰਚੇਗਾ, ਉਂਝ ਨਹੀਂ ਪਹੁੰਚ ਸਕੇਗਾ। ਪਹਿਲਾ ਮਰਨ ਕਬੂਲ, ਇਹ ਖਤਰਾ ਹੈ, ਇਹ ਸਿਰ ਤੇ ਮੰਡਲਾ ਰਿਹਾ ਹੈ। ਇਸ ਖਤਰੇ ਨੂੰ ਸਾਹਮਣੇ ਰੱਖ ਕੇ ਜੋ ਜਪ ਕਰੇਗਾ ਇਕਾਗਰ ਹੋ ਜਾਏਗਾ। ਇਸ ਖਤਰੇ ਨੂੰ ਸਾਹਮਣੇ ਰੱਖ ਕੇ ਜੋ ਪਾਠ ਕਰੇਗਾ ਇਕਾਗਰ ਹੋ ਜਾਏਗਾ। ਇਸ ਖਤਰੇ ਨੂੰ ਸਾਹਮਣੇ ਰੱਖ ਕੇ ਜੋ ਪਾਠ ਕਰੇਗਾ ਬੇਈਮਾਨੀ ਨਹੀਂ ਕਰੇਗਾ, ਝੂਠ ਨਹੀਂ ਬੋਲੇਗਾ, ਅਨਰਥ ਨਹੀਂ ਕਰੇਗਾ, ਕੁਛ ਵੀ ਅਨਰਥ ਨਹੀਂ ਕਰੇਗਾ। ਨਹੀਂ ਤੇ ਸੈਂਕੜੇ ਪਾਠ ਕਰਦਿਆਂ ਹੋਇਆਂ ਵੀ ਅਨਰਥ ਕਰੇਗਾ। ਪੰਜਾਹ ਪੰਜਾਹ ਸਾਲ ਤੋਂ ਗੁਰਦੁਆਰੇ ਆਉਣ ਵਾਲੇ ਵੀ ਅਨਰਥ ਕਰੀ ਜਾਂਦੇ ਨੇ, ਕੁਛ ਵੀ ਕੁਛ ਵੀ ਨਹੀਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੜਾਸ, ਹੋਏ ਸਭਨ ਕੀ ਰੇਨਕਾ ਤੋ ਆਓ ਹਮਾਰੇ ਪਾਸ। ਜਿਸ ਕਰਮ ਵਿੱਚ ਮਨ ਨਾ ਹੋਵੇ ਉਹ ਫੋਕਾ ਕਰਮ ਕਾਂਡ ਬਣ ਜਾਂਦਾ ਹੈ, ਤੇ ਉਹ ਕਰਮ ਕਾਂਡ ਜ਼ਿੰਦਗੀ ਭਰ ਬੰਦਾ ਰਿਪੀਟ ਕਰਦਾ ਰਹੇ ਤਾਂ ਬੜਾ ਕਠੋਰ ਹੋ ਜਾਂਦਾ ਹੈ।
ਚਾਹੇ ਉਹ ਧਾਰਮਿਕ ਮਨੁੱਖ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਜਿਹਦਾ ਧਰਮ ਕੇਵਲ ਕਰਮ ਕਾਂਡ, ਕਰਮ ਕਾਂਡ ਜਿਸ ਵਿੱਚ ਮਨ ਨਹੀਂ ਹੈ, ਅੰਦਰ ਨਹੀਂ ਲਿਖਿਆ ਜਾਂਦਾ, ਸਹਿਜੇ ਸਹਿਜੇ ਬਹੁਤ ਕਠੋਰ ਹੋ ਜਾਏਗਾ। ਜਿਵੇਂ ਰੁਕਿਆ ਹੋਇਆ ਗੰਦਾ ਪਾਣੀ, ਰੁਕਿਆ ਹੋਇਆ ਸ਼ੁੱਧ ਪਾਣੀ ਗੰਦਾ ਹੋ ਜਾਂਦਾ ਹੈ, ਨਿਰਮਲ ਪਾਣੀ ਗੰਦਾ ਰੁਕ ਗਿਆ, ਕਰਮ ਕਾਂਡ ਦੇ ਵਿੱਚ ਰੁਕ ਗਿਆ, ਇਹ ਅੰਦਰ ਸੰਸਕਾਰ ਸੁਭਾਅ ਨਹੀਂ ਬਣੇ, ਇਹ ਤੇ ਕਠੋਰ ਹੋ ਜਾਏਗਾ। ਕਈ ਦਫਾ ਮੈਨੂੰ ਹੈਰਾਨਗੀ ਆਉਂਦੀ ਹੈ, ਸੂਬਾ ਸਰਹੰਦ ਦੀ ਕਚਹਿਰੀ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਪੇਸ਼ ਹੋਏ ਨੇ ਤੇ ਸੂਬਾ ਸਰਹੰਦ ਵਜੀਦ ਖਾਂ ਕਹਿੰਦਾ ਹੈ, ਇਹ ਮਾਸੂਮ ਇਹ ਤੇ ਬਹੁਤ ਛੋਟੇ ਨੇ, ਬਹੁਤ ਛੋਟੇ ਨੇ, ਇਹ ਮਾਸੂਮ। ਉਹਨੂੰ ਇਤਨੀ ਖਬਰ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਪੁੱਤਰ ਪਕੜ ਕੇ ਲਿਆਂਦੇ ਨੇ। ਉਹਨੇ ਸੋਚਿਆ ਸੀ ਜਵਾਨ ਹੋਣਗੇ, ਪਕੜ ਕੇ ਜੋ ਲਿਆਂਦੇ। ਜਿਉਂ ਦਰਬਾਰ ਦੇ ਪੇਸ਼ ਹੋਏ, ਇਹ ਮਾਸੂਮ, ਇਹ ਤੇ ਮਾਸੂਮ ਹੈ। ਉੱਥੇ ਕਾਜ਼ੀ ਬੈਠਾ ਸੀ, ਬਗਲ ਵਿੱਚ ਕੁਰਾਨ ਸ਼ਰੀਫ, ਹੱਥ ਵਿੱਚ ਤਸਬੀਹ, ਪੰਜ ਵਕਤ ਦਾ ਪੱਕਾ ਨਮਾਜ਼ੀ। ਕਹਿੰਦਾ, ਨਵਾਬ ਸਾਹਿਬ, ਇਹ ਮਾਸੂਮ ਨੇ, ਇਹ ਫਰਜ਼ੰਦ ਮਾਰ, ਇਹ ਮਾਸੂਮ ਨਹੀਂ ਨੇ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਗਿਆ। ਕਾਜ਼ੀ ਕਹਿੰਦਾ, ਪੰਜ ਵਕਤ ਦਾ ਨਮਾਜ਼ੀ, ਦੋ ਵਕਤ ਕੁਰਾਨ ਸ਼ਰੀਫ ਦੀ ਤਲਾਵਤ ਕਰਨ ਵਾਲਾ, ਜਦ ਕਦੀ ਮੈਂ ਸੁਣ ਲੈਂਦਾ ਪੰਜ ਬਾਣੀਆਂ ਦਾ ਪਾਠ ਕਰਦਾ, ਰੋਜ਼ ਗੁਰਦੁਆਰੇ ਜਾਂਦਾ, ਝੂਮ ਝੂਮ ਕੇ ਕੀਰਤਨ ਕਰਦਾ, ਮਹਾ ਠੱਗ ਠੱਗਿਆ ਇਸਨੇ, ਧੋਖਾ ਦਿੱਤਾ, ਇੰਨਾ ਕ੍ਰੋਧ ਟੁੱਟ ਕੇ ਪੈ ਜਾਂਦਾ, ਘਰ ਦੇ ਵਿੱਚ ਜਾਂਦਾ ਤੇ ਭੜਤੂ ਪਾ ਦਿੰਦਾ। ਕੀ ਹੋਇਆ? ਸਭ ਕਰਮ ਕਾਂਡ, ਇੰਨਾ ਜ਼ੁਲਮ। ਸ਼ੂਦਰ ਨੂੰ ਗਲੇ ਵਿੱਚ ਘੰਟੀ ਰੱਖਣੀ ਚਾਹੀਦੀ, ਵਜਾ ਕੇ ਲੰਘਣਾ ਚਾਹੀਦਾ ਤਾਂ ਕਿ ਦੂਜੇ ਸਾਵਧਾਨ ਹੋ ਜਾਣ। ਇੱਕ ਮਨੁੱਖ ਨੇ ਮਨੁੱਖਤਾ ਦੇ ਉੱਤੇ ਕਿਤਨਾ ਜ਼ੁਲਮ ਕੀਤਾ। ਉਹ ਬ੍ਰਾਹਮਣ ਜੋ ਦੋ ਵਕਤ ਆਰਤੀ ਉਤਾਰਦੇ ਸਨ, ਗੀਤਾ ਦਾ ਪਾਠ ਕਰਦੇ ਸਨ, ਓਮ ਓਮ ਦਾ ਜਪ ਕਰਦੇ ਸਨ, ਇਹ ਸਭ ਕਰਮ ਕਾਂਡ, ਮਨ ਨਹੀਂ ਸੀ। ਕੀਤਾ ਹੋਇਆ ਕਰਮ ਕਾਂਡ ਲਗਾਤਾਰ ਚਾਲੀ ਪੰਜਾਹ ਸਾਲ ਤੱਕ ਚੱਲਦਾ ਰਹੇ। ਯਕੀਨ ਜਾਣੋ ਮਨੁੱਖ ਕਠੋਰ ਹੋ ਜਾਂਦਾ ਹੈ, ਅਸ਼ੁੱਧ ਹੋ ਜਾਂਦਾ ਹੈ, ਮਲੀਨ ਹੋ ਜਾਂਦਾ ਹੈ, ਢੋਂਗੀ ਹੋ ਜਾਂਦਾ ਹੈ, ਪਖੰਡੀ ਹੋ ਜਾਂਦਾ ਹੈ। ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਵਧਾਨੀ ਤੋਂ ਬਿਨਾਂ, ਇਕਾਗਰ ਤੋਂ ਬਿਨਾਂ, ਇਕਾਗਰਤਾ ਤੋਂ ਬਿਨਾਂ ਅੰਦਰ ਸੰਸਕਾਰ ਨਹੀਂ ਬਣਦੇ।
ਚਾਹੇ ਉਹ ਪੁੰਨ ਹੈ, ਚਾਹੇ ਉਹ ਪਾਪ ਹੈ, ਅਗਰ ਮਨ ਨਹੀਂ ਹੈ ਸੰਸਕਾਰ ਨਹੀਂ ਬਣਦੇ, ਨਹੀਂ ਬਣਦੇ। ਸ਼ਾਇਦ ਮੈਂ ਆਪ ਨੂੰ ਸਰਵਣ ਕਰਾਇਆ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ ਬਾਰਾਂ ਮੂਲਾ ਬਾਜ਼ਾਰ ਵਿੱਚ ਆਪਣੇ ਘੋੜੇ ਤੇ ਅਸਵਾਰ ਲੰਘੇ ਆ ਰਹੇ ਨੇ, ਨਾਲ ਸੰਗਤਾਂ ਨੇ। ਰਸਤੇ ਵਿੱਚ ਇੱਕ ਬਿਰਧ ਮਾਇਆ ਮਾਤਾ ਨੇ ਲਗਾਮ ਪਕੜ ਲਈ ਤੇ ਹੱਥ ਜੋੜ ਕੇ ਕਹਿਣ ਲੱਗੀ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਉਲਟਾ ਕੇ ਤੁਸੀਂ ਪਤਿਤ ਮੈਂ ਪਤਿਤ ਪਾਵਨ। ਅਨਪੜ੍ਹ ਸੀ ਵਿਚਾਰੀ, ਕਿਸੇ ਮੰਦਰ ਤੋਂ ਕਿਸੇ ਧਾਰਮਿਕ ਮਨੁੱਖ ਤੋਂ ਬੋਲ ਸੁਣ ਲਏ ਉਹਨੇ। ਆਖਣਾ ਤੇ ਇੰਜ ਚਾਹੀਦਾ ਸੀ, ਮੈਂ ਪਤਿਤ ਤੁਸੀਂ ਪਤਿਤ ਪਾਵਨ, ਪਰ ਕਹੀ ਜਾਂਦੀ ਹੈ ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ। ਸੇਵਾਦਾਰ ਨੇ, ਚੌਬਦਾਰ ਨੇ ਮਾਤਾ ਨੂੰ ਇੱਕ ਪਾਸੇ ਕੀਤਾ, ਆਖਿਆ ਤੈਨੂੰ ਬੋਲਣ ਦੀ ਤਮੀਜ਼ ਨਹੀਂ, ਕੀ ਆਖ ਰਹੀ ਹੈ? ਤਮੀਜ਼ ਕਹਿੰਦੇ ਨੇ ਸਮਝ ਨੂੰ, ਤੈਨੂੰ ਬੋਲਣ ਦੀ ਸਮਝ ਨਹੀਂ, ਕੀ ਬੋਲਦੀ ਪਈ ਹੈ? ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੱਕਦਮ ਘੋੜੇ ਤੋਂ ਉਤਰੇ, ਮਾਤਾ ਨੂੰ ਗਲ ਦੇ ਨਾਲ ਲਾਇਆ, ਆਖਿਆ ਤੇਰੇ ਬੋਲਾਂ 'ਚ ਬੜੀ ਮਿਠਾਸ ਹੈ, ਤੇਰੇ ਬੋਲਾਂ 'ਚ ਬੜੀ ਭਾਵਨਾ ਹੈ, ਤੇਰੇ ਬੋਲ ਬੜੇ ਕੀਮਤੀ ਨੇ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਤੇ ਖਰੇ ਹਰਵਾ, ਅੰਦਰੋਂ ਤੇ ਇਹੀ ਕਹਿ ਰਹੀ ਸੀ ਮੈਂ ਪਾਪੀ ਹਾਂ, ਤੁਸੀਂ ਪਾਪ ਨੂੰ ਧੋਣ ਵਾਲੇ ਹੋ, ਪਰ ਸ਼ਬਦ ਉਲਟਾ ਗਏ। ਭਾਵਨਾ ਅੰਦਰ ਠੀਕ ਹੈ, ਕਰਮ ਗਲਤ ਹੈ, ਕਰਮ ਤੇ ਅਸ਼ੁੱਧ ਹੈ, ਪਾਪ ਹੈ। ਗੁਰੂ ਨੂੰ ਪਤਿਤ ਕਹਿਣਾ ਪਾਪ ਹੈ, ਲੇਕਿਨ ਭਾਵਨਾ ਸ਼ੁੱਧ ਹੈ। ਜਦ ਭਾਵਨਾ ਸ਼ੁੱਧ ਹੈ, ਇਸ ਬੁਰੇ ਕਰਮ ਦਾ, ਇਸ ਪਾਪ ਕਰਮ ਦਾ ਅੰਦਰ ਸੰਸਕਾਰ ਨਹੀਂ ਬਣੇਗਾ, ਨਹੀਂ ਲਿਖਿਆ ਜਾਏਗਾ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾ। ਉਹ ਬੁਰਾ ਕਰਮ ਵੀ ਅੰਦਰ ਨਹੀਂ ਲਿਖਿਆ ਜਾਂਦਾ, ਉਸ ਵਿੱਚ ਮਨ ਨਾ ਹੋਵੇ। ਉਹ ਸ਼ੁਭ ਕਰਮ ਵੀ ਅੰਦਰ ਨਹੀਂ ਲਿਖਿਆ ਜਾਂਦਾ ਜਿਸ ਵਿੱਚ ਮਨ ਨਾ ਹੋਵੇ। ਮਨ ਹੈ ਤੇ ਲਿਖਿਆ ਵੀ ਮਨ ਦੇ ਜਾਂਦਾ ਹੈ, ਮਨ ਦੇ ਸੰਸਕਾਰ ਬਣ ਜਾਂਦੇ ਨੇ। ਇਹਨਾਂ ਸੰਸਕਾਰਾਂ ਨੂੰ ਪੜ੍ਹਿਆ ਵੀ ਜਾ ਸਕਦਾ। ਜਿਸ ਤਰ੍ਹਾਂ ਦੇ ਸੰਸਕਾਰ ਹੋਣ, ਅੰਦਰ ਵੈਸੇ ਵਿਚਾਰ ਚੱਲਦੇ ਨੇ, ਅੰਦਰ ਵੈਸੀ ਸੋਚਣੀ ਚੱਲਣ ਲੱਗ ਪੈਂਦੀ ਹੈ, ਅੰਦਰ ਵੈਸੀਆਂ ਯਾਦਾਂ ਚੱਲਣ ਲੱਗ ਪੈਂਦੀਆਂ ਨੇ। ਇਸੇ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ।
ਇਹ ਕਾਇਆ ਤੇ ਸਿਰਫ ਕਾਗਜ਼ ਹੈ, ਇਹਦੇ ਉੱਤੇ ਜੋ ਕੁਝ ਲਿਖਿਆ ਗਿਆ ਉਹ ਤੇ ਮਨ ਹੈ। ਮਨ ਪੜ੍ਹਨ ਦੀ ਜਾਚ ਨਹੀਂ ਆਉਂਦੀ। ਇਹੀ ਸਿਰ ਦੇ ਲੇਖ ਨੇ ਕਿ ਜੋ ਮਨ ਵਿੱਚ ਲਿਖੇ ਗਏ ਨੇ। ਸਿਰ ਕੇ ਲੇਖ ਨਾ ਪੜ੍ਹੇ ਇਆਣਾ, ਬੜੀਆਂ ਬੜੀਆਂ ਡਿਗਰੀਆਂ ਕੋਲ ਨੇ, ਬੜੇ ਬੜੇ ਪ੍ਰਮਾਣ ਪੱਤਰ ਕੋਲ ਨੇ, ਬੜੀ ਵਿੱਦਿਆ ਹਾਸਲ ਕੀਤੀ ਹੈ, ਬੜਾ ਕੁਝ ਪੜ੍ਹਨਾ ਆਉਂਦਾ ਹੈ, ਸਿਰ ਦੇ ਲੇਖ ਤੇ ਪੜ੍ਹਨਾ ਆਉਂਦਾ ਹੀ ਨਹੀਂ, ਆਪਣੇ ਮਨ ਨੂੰ ਤੇ ਪੜ੍ਹਨਾ ਆਉਂਦਾ ਹੀ ਨਹੀਂ। ਗੁਸਤਾਖੀ ਮਾਫ, ਬੜੇ ਬੜੇ ਪੜ੍ਹੇ ਲਿਖੇ ਵੀ ਮੈਂ ਮਹਾਮੂਰਖ ਦੇਖੇ ਨੇ। ਔਰ ਸਤਿਗੁਰੂ ਠੀਕ ਕਹਿੰਦੇ ਨੇ, ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਤੇ ਇਹ ਵੀ ਦੁਹਰਾ ਦਿਆਂ, ਮੂਰਖਤਾ ਤੇ ਇੱਕ ਅੰਧਕਾਰ ਹੁੰਦਾ ਹੈ, ਤੇ ਅੰਧੇਰੇ ਦੇ ਸਿਰਫ ਅੰਧੇਰਾ ਹੁੰਦਾ, ਬਾਕੀ ਕੁਝ ਵੀ ਨਹੀਂ ਹੁੰਦਾ। ਅੰਧੇਰਾ ਕਿਸੇ ਨੂੰ ਪ੍ਰਗਟ ਹੀ ਨਹੀਂ ਆਉਣ ਦਿੰਦਾ। ਅੰਧੇਰਾ ਕਹਿੰਦਾ ਦੇਖਣਾ ਤੇ ਬਸ ਮੈਨੂੰ ਹੀ ਦੇਖੋ, ਅੰਧੇਰੇ ਨੂੰ ਦੇਖੋ। ਅੰਧੇਰੇ 'ਚ ਅੰਧੇਰਾ ਦਿਖਾਈ ਦਿੰਦਾ, ਹੋਰ ਤੇ ਕੁਝ ਨਹੀਂ ਦਿਖਾਈ ਦਿੰਦਾ। ਮੂਰਖ ਸਾਰੇ ਇੱਕੋ ਜਿਹੇ ਹੁੰਦੇ ਨੇ, ਅਗਿਆਨੀ ਸਾਰੇ ਇੱਕੋ ਜਿਹੇ ਹੁੰਦੇ ਨੇ, ਗਿਆਨੀ ਭਿੰਨ ਭਿੰਨ ਹੁੰਦੇ ਨੇ। ਉਹ ਵਕਤ ਦੀ ਲੋੜ ਦੇ ਮੁਤਾਬਕ ਸੰਸਾਰ ਨੂੰ ਨਿਯਮ ਦਿੰਦੇ ਨੇ, ਕੁਝ ਮਰਿਆਦਾ ਵਕਤ ਦੀ ਲੋੜ। ਸਮਾਂ ਬਦਲ ਜਾਂਦਾ, ਸਮੇਂ ਦੀਆਂ ਲੋੜਾਂ ਬਦਲ ਜਾਂਦੀਆਂ। ਜਿਸੇ ਮੌਸਮ ਦੇ ਬਦਲਦੇ ਆ ਕੱਪੜੇ ਬਦਲ ਜਾਂਦੇ ਨੇ ਸਾਡੇ, ਸਮੇਂ ਦੇ ਬਦਲਦਿਆਂ ਲੋੜਾਂ ਬਦਲ ਜਾਂਦੀਆਂ ਨੇ, ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ। ਵਕਤੀ ਤੌਰ ਤੇ ਜਿਹੜੇ ਅਵਤਾਰ ਆਉਂਦੇ ਨੇ ਉਸ ਵਕਤ ਸਮੇਂ ਦੀਆਂ ਲੋੜਾਂ ਨੂੰ ਵੇਖਦੇ ਨੇ। ਲੋੜਾਂ ਕੀ? ਤੋ ਹਰ ਸਮੇਂ ਇੱਕੋ ਤਰ੍ਹਾਂ ਦੀ ਲੋੜ ਨਹੀਂ ਆਉਂਦੀ, ਇਹ ਵੀ ਮੈਂ ਅਰਜ਼ ਕਰਦਾ। ਜੈਸੇ ਬੱਚੇ ਦੀਆਂ ਲੋੜਾਂ ਕੁਛ ਹੋਰ ਨੇ, ਜਵਾਨ ਦੀਆਂ ਕੁਛ ਹੋਰ ਨੇ, ਬੁੱਢੇ ਦੀਆਂ ਕੁਛ ਹੋਰ ਨੇ। ਸਮੇਂ ਦੇ ਨਾਲ ਵੀ ਇਹ ਲੋੜਾਂ ਬਦਲਦੀਆਂ ਨੇ, ਤਬਦੀਲ ਹੁੰਦੀਆਂ ਨੇ। ਅਵਤਾਰ ਸਮੇਂ ਨੂੰ ਵੇਖਦੇ ਨੇ ਤੇ ਸਮੇਂ ਦੇ ਮੁਤਾਬਕ ਫੈਸਲਾ ਕਰਦੇ ਨੇ। ਇਸ ਵਾਸਤੇ ਸਾਰੇ ਅਵਤਾਰਾਂ ਦੇ ਫੈਸਲੇ ਇੱਕੋ ਜਿਹੇ ਨਹੀਂ ਹੈ, ਕਤਈ ਇੱਕੋ ਜਿਹੇ। ਫਿਰ ਵੀ ਸਾਰੇ ਅਵਤਾਰ ਅੰਦਰੋਂ ਰਸ ਦੇ ਤਲ ਤੇ, ਆਨੰਦ ਦੇ ਤਲ ਤੇ ਇੱਕੋ ਜਿਹੇ ਨੇ। ਜੋ ਉਹਨਾਂ ਨੇ ਜਗਤ ਨੂੰ ਦਿੱਤਾ ਇੱਕ ਨਹੀਂ ਹੈ, ਅਲੱਗ ਅਲੱਗ ਨਿਯਮ ਅਲੱਗ ਅਲੱਗ ਨੇ, ਮਰਿਆਦਾਵਾਂ ਅਲੱਗ ਅਲੱਗ ਨੇ। ਸਮੇਂ ਦੇ ਮੁਤਾਬਕ ਜਿਨ੍ਹਾਂ ਅਵਤਾਰੀ ਪੁਰਸ਼ਾਂ ਨੇ ਨਿਯਮ ਦਿੱਤੇ ਹੁੰਦੇ ਨੇ ਉਸੇ ਹੀ ਸਮੇਂ ਦੇ ਹੁੰਦੇ ਨੇ, ਬਾਅਦ ਵਿੱਚ ਕੰਮ ਨਹੀਂ ਆਉਂਦੇ। ਸਤਜੁਗ ਸਤ ਤ੍ਰੇਤਾ ਜਗੇ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਮਹਾਰਾਜ ਕਹਿੰਦੇ ਨਾ ਪੂਜਾ ਦੀ ਲੋੜ, ਨਾ ਜਗ ਦੀ ਲੋੜ, ਨਾ ਹਵਨ ਦੀ ਲੋੜ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪ, ਤੇਰਾ ਕਲਿਆਣ ਹੋ ਜਾਏਗਾ।
ਉਧਾਰ ਹੋ ਜਾਏਗਾ। ਹਰ ਧਨ ਅੰਮ੍ਰਿਤ ਵੇਲੇ ਵਸੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਹ ਸਭ ਉਹਨਾਂ ਜੁਗਾਂ ਦਾ ਕਰਮ ਹੈ। ਜਗ ਸੰਜਮ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮੈਂ ਕੀਰਤ ਹਰ ਨਾਮ। ਕਿਉਂ ਉਹਨਾਂ ਜੁਗਾਂ ਦਾ ਕਿਉਂ ਹੈ? ਮਨੁੱਖ ਦੀਆਂ ਲੋੜਾਂ ਬੜੀਆਂ ਥੋੜੀਆਂ ਸਨ, ਸੀਮਤ ਸਨ। ਮਨੁੱਖ ਕੋਲ ਸਮਾਂ ਬਹੁਤ ਜ਼ਿਆਦਾ ਸੀ, ਵਕਤ ਬਹੁਤ ਜ਼ਿਆਦਾ ਸੀ। ਸੋ ਧਰਮ ਦੇ ਬਹੁਤ ਤੌਰ ਤਰੀਕੇ ਉਹਨਾਂ ਨੂੰ ਪਕੜਾ ਦਿੱਤੇ ਗਏ। ਹੋਰ ਤੇ ਕੋਈ ਕੰਮ ਹੈ ਨਹੀਂ ਇਹਨਾਂ ਕੋਲ, ਧਾਰਮਿਕ ਕਰਮ ਕਰਨ। ਵਿਹਲੇ ਸਨ ਲੋਕ, ਸਮਾਂ ਬਹੁਤ ਸੀ, ਕਿਉਂਕਿ ਜ਼ਿੰਦਗੀ ਦੀਆਂ ਲੋੜਾਂ ਬੜੀਆਂ ਸੀਮਤ ਸਨ। ਅੱਜ ਲੋੜਾਂ ਵੱਧ ਗਈਆਂ, ਅਸੀਮ ਜ਼ਰੂਰਤਾਂ ਹੋ ਗਈਆਂ, ਜ਼ਿੰਦਗੀ ਮਸਰੂਫ ਬੜੀ ਹੋ ਗਈ ਹੈ। ਅੱਜ ਉਹ ਸਾਰੇ ਕਰਮ ਨਹੀਂ ਕਰ ਸਕਦਾ, ਨਹੀਂ ਕਰ ਸਕਦਾ।